ਪਿਛਲੇ ਮੈਨੂੰ ਲੱਗਦਾ ਕਿ ਕਾਫੀ ਸਮੇਂ ਤੋਂ ਬਹੁਤ ਸਾਰਾ ਰੌਲਾ ਰੱਪਾ, ਬਹੁਤ ਸਾਰੀਆਂ ਖਬਰਾਂ ਇਹਨਾਂ ਸਟੂਡੈਂਟਸ ਨੂੰ ਲੈ ਕੇ ਕਿ ਜੀ ਬਹੁਤ ਵੱਡੀ ਗਿਣਤੀ ਵਿੱਚ ਆ ਗਏ ਨੇ ਤੇ ਉਹਨਾਂ ਦਾ ਫਿਊਚਰ ਵੀ ਇਸ ਸਮੇਂ ਜਿਹੜਾ ਕਾਫੀ ਇਸ ਤਰ੍ਹਾਂ ਹੀ ਕਹਿ ਸਕਦੇ ਹਾਂ ਕਿ ਸਮੱਸਿਆ ਦੇ ਵਿੱਚ ਹੈ, ਕਿਉਂਕਿ ਆਮ ਤੌਰ ਤੇ ਇਹੀ ਦੇਖਿਆ ਜਾਂਦਾ ਕਿ ਜਿਹੜੇ Student ਇੱਥੇ ਪੜ੍ਹਾਈ ਕਰਨ ਆਉਂਦੇ ਨੇ, ਉਹ ਕੋਸ਼ਿਸ਼ ਕਰਦੇ ਨੇ ਕਿ ਪੜ੍ਹਾਈ ਤੋਂ ਬਾਅਦ ਇੱਥੇ ਪੱਕੇ ਹੋਣ। ਤੇ ਕੁਝ ਖਬਰਾਂ ਇਸ ਤਰ੍ਹਾਂ ਦੀਆਂ ਆ ਰਹੀਆਂ ਸੀ ਕਿ ਗਿਣਤੀ ਬੜੀ ਘਟ ਰਹੀ ਹੈ ਸਟੂਡੈਂਟਸ ਦੀ, ਕੀ ਇਹ ਸੱਚ ਹੈ ਜੀ?
ਇਹ ਗਿਣਤੀ ਘਟ ਰਹੀ ਹੈ ਜੀ, ਫਰਕ ਪੈ ਰਿਹਾ।
ਅੱਛਾ ਜੀ ਜੀ
ਪਰ ਇਸ ਤੋਂ ਪਹਿਲਾਂ ਕਿ ਅਸੀਂ ਇਹਦੇ ਤੇ ਗੱਲਬਾਤ ਕਰੀਏ, ਮੈਂ ਰਣਜੀਤ ਜੀ ਇੱਥੇ ਗੱਲ ਕਰਨੀ ਚਾਹੁੰਦਾ ਕਿ ਜਦੋਂ ਸਟੂਡੈਂਟਸ ਦੀ ਗੱਲ ਆਉਂਦੀ ਹੈ ਨਾ, ਤਾਂ ਸਾਡੇ ਲਿਸਨਰ ਵਿੱਚੋਂ, ਸਾਡੇ ਇਸ ਵੇਲੇ ਸੁਣਨ ਵਾਲਿਆਂ, ਦੇਖਣ ਵਾਲਿਆਂ ਦੇ ਵਿੱਚੋਂ ਵੀ ਕਈ ਇਹੋ ਜਿਹਾ ਸਟੈਂਡ ਲੈ ਲੈਂਦੇ ਨੇ ਕਿ ਅਸੀਂ ਜੋ ਸੋਚ ਰਹੇ ਹਾਂ ਉਹ ਸਹੀ ਹੈ।
ਹੂੰ ਹੂੰ ਜੀ ਹੂੰ ਹੂੰ ਹੂੰ
ਕਈ ਕਹਿਣਗੇ ਪੜ੍ਹਨ ਆਏ ਸੀ, ਪੜ੍ਹਾਈ ਕਰਕੇ ਜਾਣ, ਹੁਣ ਗੱਲ ਮੁੱਕੀ, ਇਹਨਾਂ ਨੂੰ ਕੱਢ ਦਿਓ, ਡਿਪੋਰਟ ਕਰ ਦਿਓ, ਗੰਦ ਪਾਇਆ, ਇਹ ਲਫ਼ਜ਼ ਜਿਹੜੇ ਨੇ ਵਰਤੇ ਜਾਂਦੇ ਨੇ।
ਹੂੰ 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 ਜੀ ਜੀ।
ਮੈਂ ਇਹਨਾਂ ਗੱਲਾਂ ਤੋਂ ਆਪਣੇ ਤੌਰ ਤੇ ਆਪਣੇ ਅਦਾਰੇ ਵੱਲੋਂ ਤੇ ਆਪਣੇ ਵੱਲੋਂ ਦੂਰ ਹਾਂ ਜੀ, ਇਹ ਪਹਿਲਾਂ ਸਾਫ਼ ਕਲੀਅਰ ਕਰ ਦਈਏ, ਇਸ ਤਰ੍ਹਾਂ ਨਹੀਂ ਹੁੰਦਾ।
ਜੀ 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 ਜੀ।
ਫੈਕਟ ਐਂਡ ਫਿਗਰ ਦੀ ਜਿਹੜੀ ਗੱਲ ਕਰਦੇ ਹਾਂ ਜੀ, ਉਹਦੇ ਹਿਸਾਬ ਨਾਲ ਕਿੰਨੀ ਕੁ ਗਿਣਤੀ ਦੋ ਹਜ਼ਾਰ ਤੇਈ ਦੇ ਵਿੱਚ ਆਈ ਹੈ, ਚੌਵੀ ਦੇ ਵਿੱਚ ਤੇ ਪੱਚੀ ਦਾ ਜਿੰਨਾ ਸਮਾਂ ਗੁਜ਼ਰਿਆ ਇਹਦੇ ਵਿੱਚ ਕੀ ਕੀ ਆਇਆ ਤੇ ਕੀ ਅੱਗੇ ਦਿਸ ਰਿਹਾ ਸਾਨੂੰ, ਉਹਦੇ ਬਾਰੇ ਗੱਲਬਾਤ ਕਰਦੇ ਹਾਂ ਜੀ।
ਹੂੰ ਹੂੰ ਜੀ ਠੀਕ ਹੈ ਜੀ।
ਜੇ ਅਸੀਂ ਇਸ ਸਾਲ ਦੇ ਇਹਦਾ ਪਹਿਲਾ ਕੁਆਟਰ ਹੈ ਜਿਹੜਾ ਜਨਵਰੀ, ਫਰਵਰੀ, ਮਾਰਚ, ਇਹਦੇ ਪਹਿਲੇ ਤਿੰਨ ਮਹੀਨਿਆਂ ਦੇ ਅੰਕੜੇ ਦੇਖੇ ਜਾਣ ਤੇ ਪਿਛਲੇ ਸਾਲ ਦੇ ਪਹਿਲੇ ਤਿੰਨ ਮਹੀਨਿਆਂ ਦੇ ਅੰਕੜੇ ਦੇਖੇ ਜਾਣ ਦੋ ਹਜ਼ਾਰ ਚੌਵੀ ਦੇ, ਤੇ ਇਕੱਤੀ ਪਰਸੈਂਟ ਡ੍ਰੌਪ ਹੈ ਸਟੂਡੈਂਟਸ ਦੀ, ਇਕੱਲੇ ਇੰਡੀਅਨ ਸਟੂਡੈਂਟਸ ਦੀ ਜਿਹੜੇ ਨਵੇਂ ਆਏ ਆਏ ਨੇ। ਓਵਰਆਲ ਕੈਨੇਡਾ ਨੇ ਜਨਵਰੀ, ਫਰਵਰੀ ਤੇ ਮਾਰਚ ਵਿੱਚ ਤਕਰੀਬਨ ਇੱਕ ਲੱਖ ਦੇ ਲਾਗੇ ਸਟੱਡੀ ਪਰਮਿਟ ਜਿਹੜੇ ਇਸ਼ੂ ਕੀਤੇ, ਥੋੜ੍ਹੇ ਜਿਹਾ ਘੱਟ, ਤੇ ਸੇਮ ਪੀਰੀਅਡ ਜਿਹੜਾ ਸੀ ਉਹਦੇ ਨਾਲੋਂ ਜਿਹੜਾ ਆ ਕਾਫੀ ਘੱਟ ਨੇ, ਕਿਉਂਕਿ ਉਦੋਂ ਸਵਾ ਲੱਖ ਦੇ ਲਾਗੇ ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਇਹ ਦੋ ਹਜ਼ਾਰ ਚੌਵੀ 'ਚ ਇਸ਼ੂ ਕਰ ਦਿੱਤੇ ਗਏ ਸੀ। ਤੇ ਕੈਨੇਡਾ ਸਰਕਾਰ ਇਹ ਕਹਿੰਦੀ ਹੈ ਕਿ ਕੱਚੇ ਵਸਨੀਕਾਂ ਦੀ ਗਿਣਤੀ ਜਿਹੜੀ ਹੈ ਅਸੀਂ ਉਹ ਸੱਤ ਪਰਸੈਂਟ ਨੂੰ ਟੱਪ ਚੁੱਕੀ ਆ, ਉਹਨੂੰ ਪੰਜ ਤੇ ਲਿਆਉਣਾ ਟੋਟਲ ਆਬਾਦੀ ਦਾ। ਉਹਦੇ ਕਈ ਤਰੀਕੇ ਨੇ, ਜ਼ਰੂਰੀ ਨਹੀਂ ਇਹ ਮਤਲਬ ਕਿ ਇਹ ਉਹ ਸਰਕਾਰ ਡਿਪੋਰਟ ਕਰਨ ਲੱਗੀ, ਜਿਵੇਂ ਕਈ ਵਾਰੀ ਅਸੀਂ ਲਫ਼ਜ਼ ਵਰਤੇ ਜਾਂਦੇ ਨੇ ਸਾਡੇ ਹੀ ਭੈਣ ਭਾਈ ਹੋਰ ਮੀਡੀਆ ਗਰੁੱਪਸ ਵੱਲੋਂ ਵੀ, ਡਿਪੋਰਟ ਕਰ ਦਿੱਤੇ ਜਾਣਗੇ, ਨਹੀਂ ਇਸ ਤਰ੍ਹਾਂ ਨਹੀਂ ਹੈ। ਹਾਂ, ਕਿਸੇ ਦਾ ਸਟੇਟਸ ਐਕਸਪਾਇਰ ਹੋ ਰਿਹਾ, ਆਊਟ ਆਫ ਸਟੇਟਸ ਹੋ ਰਹੇ ਨੇ, ਉਹ ਵਾਪਸ ਜਾਣਗੇ ਨਹੀਂ ਜਾਣਗੇ ਉਹ ਵੱਖਰੀ ਗੱਲ ਹੈ, ਪੱਕੇ ਹੋ ਜਾਣਗੇ ਇੱਕ ਵੱਖਰੀ ਗੱਲ ਹੈ। ਪਰ ਸਰਕਾਰ ਦੀ ਇਹ ਨੀਤੀ ਹੈ ਕਿ ਦੋ ਸਾਲਾਂ ਦੇ ਵਿੱਚ ਵਿੱਚ ਇਹ ਗਿਣਤੀ ਪੰਜ ਪਰਸੈਂਟ ਤੇ ਲਿਆਉਣੀ ਹੈ। ਤੇ ਕੈਪ ਜਿਹੜੀ ਪਿਛਲੇ ਸਾਲ ਲਾ ਦਿੱਤੀ ਗਈ ਸੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਕਹਿ ਦਿੱਤਾ ਗਿਆ ਸੀ ਕਿ ਚਾਰ ਲੱਖ ਪਚਾਸੀ ਹਜ਼ਾਰ ਦੀ ਜਗ੍ਹਾ ਤੇ ਚਾਰ ਲੱਖ ਸੈਂਤੀ ਹਜ਼ਾਰ ਜਿਹੜੇ Student ਨੇ ਇਹਨਾਂ ਤੋਂ ਵੱਧ ਨਹੀਂ ਆਵੇਗਾ। ਹੁਣ ਇਹਦੇ ਲਈ ਹੋਰ ਕਈ ਚੀਜ਼ਾਂ ਸਖਤ ਕਰ ਦਿੱਤੀਆਂ ਗਈਆਂ। ਫਾਈਨੈਂਸ਼ੀਅਲ ਰਿਕੁਆਇਰਮੈਂਟ ਜਿਹਨੂੰ ਜੀ ਆਈ ਸੀ ਸ਼ਾਇਦ ਕਹਿੰਦੇ ਸੀ, ਜੀ ਆਈ ਸੀ ਡਬਲ ਕਰ ਦਿੱਤੀ ਗਈ, ਵੈਰੀਫਿਕੇਸ਼ਨ ਪ੍ਰੋਸੈਸ ਹਾਰਡ ਕਰ ਦਿੱਤਾ ਗਿਆ, ਡੀ ਐਲ I ਜਿਹੜੇ ਡੈਜ਼ਿਗਨੇਟਡ ਕੈਨੇਡੀਅਨ ਇੰਸਟੀਚਿਊਟ ਹੈਗੇ ਨੇ ਉਹਨਾਂ ਤੋਂ ਜਿਹੜੀ ਆਫਰ ਲੈਟਰ ਜਾਂ ਐਕਸੈਪਟੈਂਸ ਲੈਟਰ ਜਿਹੜੀ ਹੋਵੇਗੀ ਉਹ ਸਟੱਡੀ ਪਰਮਿਟ ਇਸ਼ੂ ਹੋਣ ਤੋਂ ਦੁਬਾਰਾ ਉਹਨੂੰ ਅਥੈਂਟੀਕੇਟ ਕਰਨਾ ਪਵੇਗਾ।
ਸੋ ਇੰਡੀਅਨ ਸਟੂਡੈਂਟਸ ਜਿਹੜੇ ਨੇ, ਉਹ ਕਹਿੰਦੇ ਕਿ ਰੂਲਸ ਚੇਂਜ ਹੋਣ ਤੋਂ ਪਹਿਲਾਂ ਹੀ ਦੋ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਕੰਮ ਸ਼ੁਰੂ ਹੋ ਗਿਆ ਸੀ, ਉਹਦੇ ਤੋਂ ਪਹਿਲਾਂ ਹੀ ਗਿਣਤੀ ਘਟਣੀ ਸ਼ੁਰੂ ਹੋ ਗਈ ਸੀ, ਰੁਝਾਨ ਘਟਣ ਲੱਗ ਪਿਆ ਸੀ। ਹੁਣ ਜੇ ਅਸੀਂ ਇੰਡੀਅਨ ਗਰੁੱਪਸ ਦੀ ਗੱਲ ਕਰੀਏ, ਇੰਡੀਅਨ ਇਕੱਲੇ ਸਟੂਡੈਂਟਸ ਦੀ, ਸਾਰੀ ਦੁਨੀਆ ਤੋਂ ਆਉਂਦੇ ਨੇ। ਪਹਿਲੇ ਤਾਂ ਗੱਲ ਮਾਈਂਡ ਵਿੱਚ ਰੱਖੀ ਜਾਵੇ ਕਿ ਜਦੋਂ ਅਸੀਂ ਸਟੂਡੈਂਟਸ ਦੀ ਗੱਲ ਕਰਦੇ ਹਾਂ, ਇਕੱਲੇ ਇੰਡੀਅਨ ਨਹੀਂ, ਇਕੱਲੇ ਪੰਜਾਬੀ ਨਹੀਂ। ਹਾਂ, ਬਹੁਤ ਗਿਣਤੀ ਇੰਡੀਅਨਸ ਦੀ ਹੈਗੀ, ਉਹਦੇ ਵਿੱਚੋਂ ਬਹੁਤ ਗਿਣਤੀ ਪੰਜਾਬੀਆਂ ਦੀ ਹੈਗੀ ਆ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਪੂਰੇ ਸਾਲ ਦੇ ਵਿੱਚ ਸਟੱਡੀ ਪਰਮਿਟ ਇਸ਼ੂ ਹੋਏ, ਉਹਦੇ ਚੋਂ ਪੌਣੇ ਤਿੰਨ ਲੱਖ ਜਿਹੜੇ ਸਟੱਡੀ ਪਰਮਿਟ ਸੀ, ਇਕੱਲੇ ਇੰਡੀਅਨਸ ਦੇ ਸੀ। ਜਿੰਨੀ ਟੋਟਲ ਗਿਣਤੀ ਆਈ ਸੀ, ਉਹਦਾ ਇਕਤਾਲੀ ਪਰਸੈਂਟ। ਇਹ ਬਹੁਤ ਵੱਡੀ ਗਿਣਤੀ ਹੈ, ਇਹ ਕਿਸੇ ਇੱਕ ਮੁਲਕ ਤੋਂ ਇਕਤਾਲੀ ਪਰਸੈਂਟ ਆ ਜਾਣ। ਦੋ ਹਜ਼ਾਰ ਚੌਵੀ ਵਿੱਚ ਜਦੋਂ ਰੁਕਾਵਟਾਂ ਤੇ ਅੱਧ ਤੋਂ ਬਾਅਦ ਲੱਗਣੀ ਸ਼ੁਰੂ ਹੋਈਆਂ, ਪਰ ਪਹਿਲਾਂ ਹੀ ਰੁਝਾਨ ਘਟ ਗਿਆ। ਇਹ ਗਿਣਤੀ ਪੌਣੇ ਦੋ ਲੱਖ ਤੋਂ, ਪੌਣੇ ਤਿੰਨ ਲੱਖ ਤੋਂ ਤਕਰੀਬਨ ਇੱਕ ਲੱਖ ਮੇਰੇ ਖਿਆਲ ਸਤਾਸੀ ਅਠਾਸੀ ਹਜ਼ਾਰ ਦੇ ਆਸ-ਪਾਸ ਰਹਿ ਗਈ। ਐਗਜ਼ੈਕਟ ਅੰਕੜੇ ਨਹੀਂ ਮੈਨੂੰ ਪਤਾ, ਪਰ ਇੱਥੇ ਕੁ ਹੈ। ਸੋ ਇੱਕ ਲੱਖ ਦੇ ਲਾਗੇ ਗਿਣਤੀ ਜਿਹੜੀ ਸੀ, ਪਿਛਲੇ ਸਾਲ ਹੀ ਘਟ ਗਈ, ਜੋ ਕਿ ਬੱਤੀ ਪਰਸੈਂਟ ਡ੍ਰੌਪ ਸੀ ਰਿਸਟ੍ਰਿਕਸ਼ਨਾਂ ਲੱਗਣ ਤੋਂ ਪਹਿਲਾਂ। ਤੇ ਹੁਣ ਜਿਹੜੀ ਓਵਰਆਲ ਰਿਡਕਸ਼ਨ ਹੈ ਪਰਮਿਟਸ ਦੇ ਵਿੱਚ, ਉਹ ਪਿਛਲੇ ਸਾਲ ਰਿਸਟ੍ਰਿਕਸ਼ਨਾਂ ਲੱਗਣ ਦੇ ਬਾਵਜੂਦ ਵੀ ਦੋ ਹਜ਼ਾਰ ਚੌਵੀ ਵਿੱਚ ਪੰਜ ਲੱਖ ਤੋਂ ਵੱਧ, ਪੰਜ ਲੱਖ ਪੰਦਰਾਂ ਹਜ਼ਾਰ ਦੇ ਆਸ-ਪਾਸ ਸਟੱਡੀ ਪਰਮਿਟ ਇਸ਼ੂ ਹੋਏ ਤੇ ਦੋ ਹਜ਼ਾਰ ਪੱਚੀ ਵਿੱਚ ਜਿਹੜੀ ਐਕਸਪੈਕਟੇਸ਼ਨ ਹੈ ਕਿ ਚਾਰ ਲੱਖ ਸੈਂਤੀ ਹਜ਼ਾਰ ਹੋਰ ਹੋਣਗੇ। ਭਾਵ ਆਹ ਜਿਹੜਾ ਸਾਲ ਚੱਲ ਰਿਹਾ, ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਪਰਮਿਟ ਇਹਦੇ ਵਿੱਚ ਵੀ ਇਸ਼ੂ ਹੋਣੇ ਨੇ। ਇਹ ਰੁਕਾਵਟਾਂ ਲੱਗਣ ਦੇ ਬਾਵਜੂਦ ਸਾਰਾ ਕੁਝ ਇੰਨਾ ਹੋ ਰਿਹਾ, ਪਰ ਇੰਡੀਆ ਦਾ ਗਰੁੱਪ ਆਲਰੇਡੀ ਇੱਥੇ ਕਾਫੀ ਵੱਡਾ ਹੈ। ਹਾਂ, ਜਿੰਨਾ ਕੁ ਓਵਰਆਲ ਨੂੰ ਫਰਕ ਪਿਆ, ਉਸ ਹਿਸਾਬ ਨਾਲ ਪ੍ਰੋਪੋਰਸ਼ਨੇਟ ਉਹਨਾਂ ਨੂੰ ਵੀ ਫਰਕ ਪੈ ਗਿਆ। ਓਪਰਚੁਨਿਟੀਜ਼ ਘੱਟ ਹੈਗੀਆਂ। ਪਰਮਾਨੈਂਟ ਰੈਜ਼ੀਡੈਂਸੀ ਲਈ ਜਿਹੜਾ ਸਟ੍ਰੀਮਲਾਈਨ ਕਰਨਾ ਸੀ ਪ੍ਰੋਸੈਸ, ਉਹਦੇ ਬਾਰੇ ਸਰਕਾਰ ਕਲੀਅਰ ਕਰ ਨਹੀਂ ਰਹੀ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਹੜਾ ਹੈ ਜੀ, ਉਹਦੇ ਲਈ ਸ਼ਰਤਾਂ ਸਖਤ ਹੋ ਗਈਆਂ ਨੇ। ਬਹੁਤ ਸਾਰੇ ਇੰਸਟੀਚਿਊਟ ਜਿਹੜੇ ਨੇ, ਉਹਨਾਂ ਨੂੰ ਇਸ ਪ੍ਰੋਗਰਾਮ ਵਿੱਚ ਗਿਣਿਆ ਨਹੀਂ ਜਾ ਰਿਹਾ। ਸੋ ਸਟੂਡੈਂਟ ਪ੍ਰੋਗਰਾਮ ਜਿਹੜਾ ਆ, ਇਹਨੂੰ ਜੇ ਅਸੀਂ ਗੱਲ ਕਰੀਏ ਇਤਿਹਾਸਿਕ ਤੌਰ ਤੇ, ਹਿਸਟੋਰੀਕਲੀ ਪਰਮਾਨੈਂਟ ਰੈਜ਼ੀਡੈਂਸੀ ਦਾ ਇੱਕ ਰਸਤਾ ਮੰਨਿਆ ਜਾਂਦਾ ਸੀ, ਪਰ ਜਿਹੜਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੀ ਕੰਡੀਸ਼ਨ ਲੱਗ ਗਈ, ਉਹਦਾ ਮਤਲਬ ਇਹ ਹੋਇਆ ਕਿ ਇੱਧਰ ਨੂੰ ਬਹੁਤੇ ਬੱਚੇ ਹੁਣ ਮੂਵ ਨਹੀਂ ਕਰਨਗੇ। ਸੋ ਸਟੂਡੈਂਟਸ ਜਿਹੜੇ ਨੇ, ਉਹਨਾਂ ਨੇ ਥੋੜ੍ਹਾ ਜਿਹਾ ਹੋਰ ਮਾਰਕੀਟਸ ਜਿਹੜੀਆਂ ਨੇ, ਉਹਨਾਂ ਨੂੰ ਦੇਖਣਾ ਸ਼ੁਰੂ ਕੀਤਾ, ਜਿਨ੍ਹਾਂ ਵਿੱਚ ਆਸਟ੍ਰੇਲੀਆ ਵੀ ਹੈ, ਯੂਕੇ ਵੀ ਹੈ, ਯੂ ਐਸ ਏ ਵੀ ਹੈ ਤੇ ਜਰਮਨੀ ਵੀ ਹੈ। ਹਾਲਾਂਕਿ ਯੂ ਐਸ ਏ ਵੱਲ ਨੂੰ ਜਿਹੜਾ ਰੁਝਾਨ ਪਿਛਲੇ ਸਾਲ ਵਧਿਆ ਸੀ, ਉਹਦੇ ਤੋਂ ਬਾਅਦ ਉੱਥੇ ਫੇਰ ਛੇ ਪੰਜ ਪੈ ਗਈ, ਕਿਉਂਕਿ ਡੋਨਲਡ ਟਰੰਪ ਹੋਰੀ ਆ ਗਏ ਨੇ। ਜਰਮਨੀ ਦੇ ਵਿੱਚ ਲੋ ਕਾਸਟ ਐਜੂਕੇਸ਼ਨ ਜਿਹੜਾ ਆ, ਉਹ ਦੇਣ ਦਾ ਜਿਹੜਾ ਰੁਝਾਨ ਆ, ਉੱਥੇ ਕਾਫੀ ਪਪੂਲੈਰਿਟੀ ਚੱਲ ਰਿਹਾ ਤੇ ਉੱਥੇ ਪਰ ਬਹੁਤ ਜ਼ਿਆਦਾ ਸੀਟਾਂ ਨਹੀਂ ਹੈਗੀਆਂ। ਕੈਨੇਡਾ ਵਾਂਗੂ ਲੱਖਾਂ ਦੀ ਗਿਣਤੀ ਵਿੱਚ ਸਟੂਡੈਂਟ ਨਹੀਂ ਜਾ ਸਕਦੇ ਕੁਝ ਮੁਲਕਾਂ ਦੇ ਵਿੱਚ, ਨਾ ਯੂਕੇ ਦੇ ਵਿੱਚ। ਇਹ ਜਿਹੜੀ ਸਟੂਡੈਂਟਸ ਦੀ ਮਾਰਕੀਟ ਹੈ, ਇਹਨੂੰ ਸਾਰੇ ਕੈਪਚਰ ਕਰਨਾ ਚਾਹੁੰਦੇ ਨੇ। ਇਹਨੂੰ ਬਹੁਤੇ ਮੁਲਕ ਜਿਹੜੇ ਨੇ, ਜਿਨ੍ਹਾਂ ਨੇ ਆਲਰੇਡੀ ਡਿਵੈਲਪਮੈਂਟ ਕਰ ਲਈ ਹੈ, ਡਿਵੈਲਪਡ ਕੰਟਰੀ ਹੈਗੇ ਆ, ਉਹ ਸਾਰੇ ਚਾਹੁੰਦੇ ਕਿ ਇਸ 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 ਮਾਰਕੀਟ ਦਾ ਅਸੀਂ ਫਾਇਦਾ ਉਠਾਈਏ।
ਪਰ ਪੱਕੇ ਹੋਣ ਲਈ ਰਸਤਾ ਦੇਣ ਨੂੰ ਅੱਜ ਦੀ ਡੇਟ ਵਿੱਚ ਕੋਈ ਖਾਸ ਦੇਸ਼ ਤਿਆਰ ਨਹੀਂ ਆ। ਉਹਨਾਂ ਲਈ ਇੱਕੋ ਇੱਕ ਆਪਸ਼ਨ ਫਿਰ ਕੈਨੇਡਾ ਲਾ ਪਾ ਕੇ ਜਿਹੜੀ ਆ ਬਾਕੀਆਂ ਨਾਲੋਂ ਬੈਟਰ ਆਪਸ਼ਨ ਕੈਨੇਡਾ ਹੀ ਬਚਦੀ ਹੈ, ਜੋ ਤੁਹਾਨੂੰ ਪਰਮਾਨੈਂਟ ਰੈਜ਼ੀਡੈਂਸੀ ਦਾ ਰਸਤਾ ਦਿੰਦੀ ਹੈ, ਕਿਉਂਕਿ ਇੱਥੇ ਇਮੀਗ੍ਰੇਸ਼ਨ ਸਿਸਟਮ ਹੈ, ਇਹਨਾਂ ਦੇਸ਼ਾਂ ਨੂੰ ਲੋੜ ਪੈਣੀ ਹੈ, ਜੋ ਇਹਨਾਂ ਦਾ ਆਪਣਾ ਹਿਸਾਬ ਕਿਤਾਬ ਹੈ ਕਿ ਸਾਨੂੰ ਇਮੀਗ੍ਰੈਂਟਸ ਦੀ ਲੋੜ ਪਏਗੀ। ਸਟੂਡੈਂਟਸ ਵੱਲ ਧਿਆਨ ਕਿਉਂ ਹੈ? ਇਹਦੇ ਵਿੱਚ ਸਰਕਾਰ, ਕੈਨੇਡਾ ਸਰਕਾਰ ਇਹ ਕਹਿੰਦੀ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ, ਬਾਈ ਦੇ ਵਿੱਚ ਮਾਫ ਕਰਨਾ ਆ, ਬਲਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਇੱਕ ਸਾਲ ਦੇ ਵਿੱਚ ਸਟੂਡੈਂਟਸ ਨੇ ਬਾਈ ਬਿਲੀਅਨ ਪੰਪ ਇਨ ਕੀਤਾ ਇਕਨੋਮੀ ਦੇ ਵਿੱਚ, ਬਾਈ ਬਿਲੀਅਨ। ਜਿਹੜੇ ਉਹ ਪੈਸੇ ਲੈ ਕੇ ਆਏ, ਟਿਊਸ਼ਨ ਫੀ ਦਿੱਤੀਆਂ, ਜਿਹੜੇ ਹੋਰ ਖਰਚੇ ਇੱਥੇ ਕਰਵਾਏ, ਜੀਐਸਸੀ ਦੇ ਰੂਪ 'ਚ ਜਮ੍ਹਾਂ ਹੋਇਆ, ਉਹ ਟੋਟਲ ਇਨਵੈਸਟਮੈਂਟਸ ਜਿਹੜੀਆਂ ਸੀ ਉਹ ਬਾਈ ਬਿਲੀਅਨ ਦੀ ਸੀ, ਜੋ ਕਿ ਬਹੁਤ ਵੱਡੀ ਰਕਮ ਹੈ। ਜੇ ਦੋ ਹਜ਼ਾਰ ਬਾਈ 'ਚ ਇੰਨੀ ਸੀ ਤੇ ਤੇਈ ਚੌਵੀ ਦੇ ਵਿੱਚ ਕਿੰਨੀ ਹੋਈ ਹੋਵੇਗੀ ਤੇ ਪੱਚੀ 'ਚ ਕਿੰਨੀ ਹੋਵੇਗੀ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਜਦੋਂ ਦੁਨੀਆ ਦੇ ਵਿੱਚ, ਖਾਸ ਤੌਰ ਤੇ ਕੈਨੇਡਾ ਦੇ ਵਿੱਚ ਮੰਦਵਾੜੇ ਦਾ ਰੌਲਾ ਹੈ, ਤੇ ਉਦੋਂ ਇਹ ਰਕਮ ਕਿੰਨੀ ਅਹਿਮ ਬਣ ਜਾਂਦੀ ਹੈ। ਅਗਲੀ ਗੱਲ ਕਿ ਨੌਕਰੀਆਂ ਕਿੰਨੀਆਂ ਪ੍ਰਭਾਵਿਤ ਹੋਈਆਂ ਨੇ। ਜਿਹੜੇ ਕਾਲਜ ਹੈਗੇ ਨੇ ਖਾਸ ਤੌਰ ਤੇ ਓਨਟੇਰੀਓ ਤੇ ਬ੍ਰਿਟਿਸ਼ ਕੋਲੰਬੀਆ ਦੇ, ਹੁਣ ਤੇ ਅਲਬਰਟਾ ਦੇ ਨੇ ਵੀ ਕਹਿ ਦਿੱਤਾ ਕਿ ਅਸੀਂ ਲੇ ਆਫਸ ਕਰ ਰਹੇ ਹਾਂ, ਪ੍ਰੋਗਰਾਮ ਬੰਦ ਕਰ ਰਹੇ ਨੇ, ਕੈਂਪਸ ਬੰਦ ਕਰ ਰਹੇ ਨੇ, ਕੈਂਪਸ ਨੂੰ ਜਿਹੜਾ ਕੰਸੋਲੀਡੇਟ ਕੀਤਾ ਜਾ ਰਿਹਾ, ਭਾਵ ਦੋ ਦੋ ਤਿੰਨ ਤਿੰਨ ਜਿਹੜੇ ਕੈਂਪਸ ਸੀ ਉਹਨਾਂ ਨੂੰ ਇੱਕ ਦੇ ਵਿੱਚ ਸਟੂਡੈਂਟ ਨੂੰ ਇਕੱਠੇ ਕੀਤੇ ਜਾ ਰਿਹਾ ਔਰ ਉਹਨਾਂ ਦੇ ਸਟਾਫ ਨੂੰ ਲੇ ਆਫ ਕੀਤਾ ਜਾ ਰਿਹਾ। ਸੋ ਬਹੁਤ ਵੱਡੇ ਇੰਪੈਕਟਸ ਨੇ। ਇਹਨੂੰ ਇੱਕ ਚੰਗੀ ਮਾਰਕੀਟ ਵਜੋਂ ਦੇਖਿਆ ਸੀ, ਪਰ ਸਰਕਾਰ ਜਿਹੜੀ ਕਹਿੰਦੀ ਹੈ ਕੈਨੇਡਾ ਦੀ ਕਿ ਰਿਸੋਰਸਸ ਦੇ ਉੱਪਰ ਜਿਹੜਾ ਅਸਰ ਪਿਆ ਹੈ ਉਹਨੂੰ ਅਸੀਂ ਥੋੜ੍ਹਾ ਜਿਹਾ ਕੰਟਰੋਲ ਕਰਨਾ ਹੈ, ਜਿਹਦੇ ਵਿੱਚ ਹੈਲਥ ਕੇਅਰ ਵੀ ਹੈ, ਸਕੂਲਸ ਵੀ ਔਰ ਹਾਊਸਿੰਗ ਹੈ, ਔਰ ਹਰ ਇੱਕ ਸਰਵਿਸਿਜ਼ ਨੂੰ ਸਾਨੂੰ ਲੋੜ ਪੈਂਦਾ ਹੈ, ਲੋੜ ਪੈਂਦੀ ਹੈ ਜਿਹੜੀਆਂ ਸੇਵਾਵਾਂ ਦੇਣ ਦੀ, ਤੇ ਉਹ ਸੇਵਾਵਾਂ ਉਨੀ ਤੇਜ਼ੀ ਨਾਲ ਡਿਵੈਲਪ ਨਹੀਂ ਹੋ ਸਕੀਆਂ ਜਿਨ੍ਹਾਂ ਨੂੰ ਕਰਨ ਦੀ ਲੋੜ ਹੈ, ਤੇ ਉਹਨਾਂ ਨੂੰ ਇਨ ਲਾਈਨ ਡਿਵੈਲਪ ਕੀਤਾ ਜਾਵੇਗਾ। ਸੋ ਮੁੱਕਦੀ ਗੱਲ ਇਹ ਹੈ ਕਿ ਕੈਨੇਡਾ ਦੇ ਵਿੱਚ ਸਟੂਡੈਂਟਸ ਵਾਲਾ ਪ੍ਰਚਲਨ ਚੱਲਦਾ ਰਹੇਗਾ, ਥੋੜ੍ਹਾ ਘੱਟ ਚੱਲੇਗਾ, ਛਾਣਨਾ ਲੱਗ ਕੇ ਚੱਲੇਗਾ, ਪਰ ਇਹ ਚੱਲਦਾ ਰਹੇਗਾ, ਇਹ ਗੱਲ ਪੱਕੀ ਹੈ ਜੀ।
ਜੀ, ਇਹ ਤੇ ਤੁਸੀਂ ਜਾਣਕਾਰੀ ਦਿੱਤੀ ਹੈ ਜੀ ਜੋ ਇੰਟਰਨੈਸ਼ਨਲ ਸਟੂਡੈਂਟ ਕੈਨੇਡਾ ਵਿੱਚ ਆਉਂਦੇ ਨੇ, ਖਾਸ ਤੌਰ ਤੇ ਭਾਰਤੀ ਇੰਡੀਅਨ ਸਟੂਡੈਂਟਸ ਬਾਰੇ।